ਸਾਰਿਆਂ ਦਾ ਸਵਾਗਤ ਕਰਦੇ ਹਾਂ ਅੱਜ ਦੀ ਹੋਰ ਇੱਕ ਨਵੀਂ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪਿਸਟਨਾਂ ਦਾ ਫਰਕ, ਇਹਨਾਂ ਦੇ ਅਰਜਨ ਦੇ ਦੋਹੇ ਪਿਸਟਨਾਂ ਦਾ ਫਰਕ। ਆਹ 94 ਨੰਬਰ, ਆਹ 96 ਨੰਬਰ ਪਿਸਟਨ, ਯਾਨੀ ਕਿ ਆਹ 96 ਨੰਬਰ ਇਹਦੇ ਵਿੱਚ। ਇਹ ਪਿਸਟਨ 96 ਨੰਬਰ ਜੇ ਆਪਾਂ ਬੋਰ ਵੱਡਾ ਕਰਨਾ ਆਪਦੇ ਟਰੈਕਟਰ ਦਾ, ਤਾਂ ਇਹ 555 'ਚ ਨਹੀਂ ਪੈਣਾ, ਇਹ 605 'ਚ ਹੀ ਪਊਗਾ। ਵੀ ਐਵੇਂ ਕੋਈ ਪੰਗਾ ਨਾ ਲਿਓ। ਇਹਦੀ ਹੈਗੀ ਆ ਸਟ੍ਰੋਕ ਦਾ ਫਰਕ। ਜਿਹੜੀ 555 ਦੀ ਸਟ੍ਰੋਕ ਆ 120 mm ਆ, ਇਹਦੀ ਹੈਗੀ ਆ 125 mm 605 ਦੀ। ਇਸ ਕਰਕੇ ਇਹ ਪਿਸਟਨ ਪੂਰਾ ਤਾਹਾਂ ਨਹੀਂ ਹੁੰਦਾ। ਆਹੀ ਪਿਸਟਨ ਆ, ਕਿਉਂਕਿ ਇਹ ਪਿਸਟਨ ਦੇਖਣ ਨੂੰ ਤਾਂ ਜਮਾਂ ਸੇਮ ਨੇ, ਉਚਾਈ ਜਮਾਂ ਸੇਮ ਹੈ ਇਹਨਾਂ ਪਿਸਟਨਾਂ ਦੀ, ਯਾਨੀ ਕਿ ਉਚਾਈ ਜਮਾਂ ਸੇਮ ਆ, ਪਰ ਇਹਨਾਂ ਦਾ ਪਿੰਨਾਂ ਤੋਂ ਫਰਕ ਆ। ਪਿੰਨ ਤੋਂ ਪਿੰਨ ਆਹ ਡਾਊਨ ਰਹਿੰਦਾ, ਆਹ ਉੱਚਾ ਰਹਿੰਦਾ ਪਿਸਟਨ। ਨਾ ਹੀ ਇਹ 'ਚ ਚਾਹੇ 94 ਨੰਬਰ ਪਿਸਟਨ ਲੈ ਕੇ ਆਉਂਦੇ ਹੋ ਤੁਸੀਂ, ਉਹ 605 ਵਾਲੇ ਵੀ ਨਹੀਂ ਪੈਣੇ 555 'ਚ, ਕਿਉਂਕਿ ਉਹਦਾ ਵੀ ਪਿੰਨ ਦਾ ਫਰਕ ਆ ਇੱਥੋਂ। ਉਹ ਪਿਸਟਨ ਦੀ ਇਹਦੀ ਪਿੰਨ ਥੋੜ੍ਹੀ ਥੱਲੇ ਪੈਂਦੀ ਆ, ਜਿਵੇਂ ਆਹ ਥੱਲੇ ਆ, ਉਹਦਾ ਜਮਾਂ ਨਾਲ ਜੇ ਨੂੰ ਪੈਂਦੀ ਆ ਆਹ ਚੀਜ਼ ਦੇ ਕਿਨਾਰੀ 'ਤੇ, ਜਿੱਥੇ ਆ ਆਇਲ ਰਿੰਗ ਹੁੰਦਾ ਉਹਦੇ ਜਮਾਂ ਨਾਲ ਹੁੰਦਾ। ਇਹ 5 mm ਦਾ ਡਿਫਰੈਂਸ ਹੁੰਦਾ, ਊਂ ਉੱਤੋਂ ਟੌਪ 'ਤੇ 3 ਕੁ ਦਾ ਹੀ ਹੁੰਦਾ, ਕਿਉਂਕਿ ਕੁਛ ਕੁ ਆਪਣੀਆਂ ਹਜੇ ਉਹ ਬੈਠਿਆ ਨਹੀਂ ਹੁੰਦਾ, ਸਲੀਬਾਂ ਨਹੀਂ ਬੈਠੀਆਂ ਹੁੰਦੀਆਂ, ਉਹ 5 mm ਦਾ ਹੀ ਫਰਕ ਹੁੰਦਾ। ਇਸ ਲਈ ਇਹ ਪੰਗਾ ਨਾ ਲਿਓ। ਜੇ ਕਿਸੇ ਨੇ ਕਰਨਾ ਹੀ ਆ, ਬਾਹਲਾ ਹੀ ਆ ਵੀ ਪਾਵਰ ਵਧਾਉਣ ਦਾ, ਫਿਰ ਕਰੈਂਕ ਨਾਲ ਚੇਂਜ ਹੋਊ ਵੀ ਜਾਂ ਹਾਂ ਅਰਜਨ ਦੀ ਕਰੈਂਕ ਦਾ ਕੰਮ ਹੁੰਦਾ ਤਾਂ ਕਰੈਂਕ ਕੱਢੋ, ਪਟਿਆਲਿਓਂ 605 ਵਾਲੀ ਲਿਆਓ, ਮੈਟ ਵਾਲੀ ਲਿਆਓ, ਨੋਵੋ ਵਾਲੀ ਲਿਆਓ, 605 ਵਾਲੀ, 655 ਵਾਲੀ ਨਾ ਲੈ ਕੇ ਆਇਓ, ਉਹਦੇ ਬਲਾਕ ਦਾ ਵੀ ਫਰਕ ਆ। ਉਹਦੀ ਹੈਗੀ ਆ 132 mm ਸਟ੍ਰੋਕ, ਇਹਦੀ 605 ਦੀ 125 mm ਆ ਤੇ 555 ਦੀ 120 mm ਆ। ਇਹ ਜਿਹੜੇ ਟਰੈਕਟਰ ਦਾ ਆਪਾਂ ਪਿਛਲੀ ਵਾਰ ਟਰਬੋ ਲਾਈ ਸੀਗੀ, ਉਹਨੇ ਹੀ ਇਹ ਕੰਮ ਕੱਢਿਆ ਸੀਗਾ, ਉਹ ਬਾਲ ਤੋੜ ਗਿਆ ਸੀ ਟਰੈਕਟਰ। ਯਾਨੀ ਕਿ ਆ ਉਹਦੀ ਓਰੀਜਨਲ ਭੱਠੀ ਪਈ ਆ ਟਰਬੋ ਵਾਲੀ। ਇੱਕ ਪਿਸਟਨ ਇਹਦਾ ਆਹ ਪਿਆ ਧੋਣਾ ਆਹ, ਚੱਲ ਹੋਰ ਟਰਬੋ ਇਹਦਾ, ਉਹਦੀ ਟਰਬੋ ਆ ਆਹ। ਇਹ ਹੈਗੀ ਆ 655 ਦੀ ਟਰਬੋ, ਜਿਹੜੀ ਮਹਿੰਦਰਾ ਲਾ ਕੇ ਦਿੰਦੀ ਆ 655 ਨੂੰ ਕੰਪਨੀ ਫਿਟਡ। ਇਹ ਜਾਣੀ ਕਿ ਇਹਦਾ ਬੂਸਟ ਵਧੀਆ ਹੁੰਦਾ।
ਵੀ ਜਿੰਨਾ ਕੁ ਆਪਾਂ ਨੂੰ ਖੇਤੀ ਲਈ ਚਾਹੀਦਾ। ਆਹ ਦੇਖੋ, ਇਹਨੇ ਜਮਾਂ ਹੀ ਪੱਖੀ ਦਾ ਜਦੋਂ ਪਿਸਟਨ 'ਚ ਵੱਜਿਆ ਤਾਂ ਪਿਸਟਨ ਗਿਆ ਟੁੱਟ। ਪਿਸਟਨ ਦਾ ਜਿਹੜਾ ਵਿੱਚ ਦੀਵਾ ਹੁੰਦਾ, ਯਾਨੀ ਕਿ ਉਹ ਪਿਸਟਨ ਨਹੀਂ ਮੈਨੂੰ ਲੱਭਦਾ ਵੀ ਕਿੱਥੇ ਪਿਆ। ਉਹ ਪਿਸਟਨ ਦੇ ਟੁਕੜੇ ਟੁੱਟ ਕੇ ਇਹ 'ਚ ਵੱਜੇ, ਇਹ ਜਦੀ ਨਾਲ ਦੀ ਨਾਲ ਆਹ ਪੱਖੇ ਭੰਨਤੀ ਇਹਨੇ ਟਰੈਕਟਰ ਨੇ। ਯਾਨੀ ਕਿ ਉਹ ਮੁੰਡੇ ਨੇ ਵੀ ਇੱਕਦਮ ਚੋਕ ਖਿੱਚਤੀ ਤਾਂ ਇੰਜਣ ਬਚ ਗਿਆ, ਨਹੀਂ ਬਲਾਕ ਪਾੜ ਦਿੰਦਾ। ਤੁਸੀਂ ਦੇਖਿਆ ਹੀ ਆ ਬਹੁਤ ਲੋਕਾਂ ਦੇ ਬਲਾਕ ਪਾੜੇ ਹੋਏ। ਜਾਣੀ ਕਿ ਇਹਨੇ ਬਹੁਤ ਨੁਕਸਾਨ ਕੀਤਾ। ਇਸੇ ਦੇ ਬਾਲ ਪਏ ਨੇ 555 ਦੇ ਬਾਲ। ਕਰੈਂਕ ਇਹਦੀ ਬਚ ਗਈ ਸੀਗੀ ਟਰੈਕਟਰ ਦੀ, ਜਾਣੀ ਕਿ ਹੁਣ ਤਾਂ ਚੱਲਦਾ ਟਰੈਕਟਰ ਵਧੀਆ। ਇਹਦੇ ਪੀਸ ਬਦਲਦੇ ਸੀਗੇ, ਟੁਕੜੀਆਂ ਵੀ ਕਹਿ ਦਿੰਦੇ ਨੇ, ਵਿੱਚ ਪੀਸ ਕਹਿ ਦਿੰਦੇ ਨੇ। ਜਾਣੀ ਕਿ ਇਹਨੇ ਬਾਲ ਜਮਾਂ ਹੀ ਭੰਨਤੇ ਸੀਗੇ। ਆਹ ਸਾਰੇ ਇਹਦੇ ਬਾਲ ਹੀ ਪਏ ਨੇ ਜਿਹੜੇ ਵਿੱਚੋਂ ਕੱਢੇ ਨੇ। ਹੁਣ ਇਹ 'ਚ ਪਾਏ ਨੇ 585 ਵਾਲੇ ਬਾਲ। 585 ਵਾਲੇ ਬਾਲ, ਇੱਕ ਤਾਂ ਉਹ ਬਾਲ ਮੋਟਾ 9 mm, ਇਹ ਹੈਗਾ 7 mm ਬਾਲ। ਇਹ ਉਹਦੇ ਇਹਦੇ ਨਾਲ ਗਲ ਦਾ ਫਰਕ ਆ। ਆਹ ਦੇਖੋ, ਜਿਵੇਂ ਆਹ ਮੜਾਈ ਹੁੰਦੀ ਆ ਇਹ ਆਹ ਚੀਜ਼ ਦੀ, ਇਹ ਉਹਦੀ ਵੱਧ ਆ ਇਹਦੇ ਨਾਲੋਂ। ਆਹ ਚੀਜ਼ ਉਹਦੀ ਇੱਥੋਂ ਮੋਟੀ ਆ ਖਾਸੀ। ਜਿਵੇਂ ਆਹ ਦੇਖੋ ਬਾਲ, ਇਹ ਹੈਗਾ ਇਨਟੇਕ ਵਾਲਾ। ਦੇਖੋ ਬਾਲ ਦਾ ਕੀ ਬਣਾਇਆ ਹੋਇਆ। ਬਾਲ ਦਾ ਡਿਫਰੈਂਸ ਹੀ ਦੇਖ ਲਓ ਤੁਸੀਂ। ਇਹ ਸਾਹ ਵਾਲਾ ਬਾਲ ਹੁੰਦਾ, ਠੰਡਾ ਬਾਲ ਕਹਿ ਦਿੰਦੇ ਆ ਜਿਹਨੂੰ। ਆਹ ਤੱਤਾ ਬਾਲ ਆ। ਇਹ ਸਲੈਂਸਰ ਵਾਲੇ ਪਾਸੇ ਹੁੰਦਾ ਵੀ ਸਲੈਂਸਰ ਵਾਲੀ ਹਵਾ ਬਾਹਰ ਕੱਢਦਾ, ਆਹ ਏਅਰ ਕਲੀਨਰ ਵਾਲੀ ਅੰਦਰ ਖਿੱਚਦਾ। ਇਹ ਉਹ ਬਾਲ ਆ, ਠੰਡਾ ਤੱਤਾ ਬਾਲ ਕਹਿ ਦਿੰਦੇ ਨੇ ਇਹਨਾਂ ਨੂੰ। ਬਾਕੀ ਜਿਹਨੇ ਖੋਲ੍ਹਣਾ ਵੀ ਆਪਦਾ ਕਰਨਾ ਵੀ, ਉਹ 585 ਵਾਲੀ ਬਾਲ ਪਾਓ, ਉਹੀ ਫਾਇਦੇ 'ਚ ਆ। ਮੈਂ ਤੁਹਾਨੂੰ ਪਾ ਦੂੰ ਪਿਸਟਨਾਂ ਦੀ ਵੀ ਟੁੱਟੇ ਹੋਏ ਦੀ ਵੀਡੀਓ ਵਿੱਚ ਕਲਿੱਪ ਐਡ ਕਰ ਦੂੰਗਾ ਵੀਡੀਓ ਦੇ ਸਟਾਰਟਿੰਗ 'ਚ ਹੀ।
ਤੇ ਜਿਹਨੇ ਪਾਉਣੇ ਨੇ 585 ਵਾਲੇ ਹੀ ਪਾਓ, ਹੈੱਡ ਦੇ ਬਾਲ ਬੋਰ ਹੋ ਜਾਂਦਾ। ਜਾਣੀ ਕਿ ਮੈਂ ਦੱਸ ਵੀ ਦਊਂ ਤੁਹਾਨੂੰ, ਨੰਬਰ ਦੇ ਦੂੰ ਬੰਦੇ ਜਿਹੜੇ ਕੰਮ ਕਰਦੇ ਨੇ ਉਹਨਾਂ ਦਾ ਮਲੇਰਕੋਟਲੇ। ਬਾਕੀ ਬਾਲ ਚਾਹੇ ਤਾਂ ਕਾਰ ਬਾਲ ਦੇ ਪਾ ਲਓ, ਵੈਸੇ ਤਾਂ ਮੈਂ ਕਹਿੰਦਾ ਵੀ ਰੀਜਨਲ ਹੀ ਪਾਓ। ਬਾਕੀ ਅਸੀਂ ਉਹ 'ਚ ਸਾਰਾ ਕੁਝ ਮਹਿੰਦਰਾ ਐਂਡ ਮਹਿੰਦਰਾ ਦਾ ਹੀ ਪਾਇਆ ਸੀਗਾ ਤੇ ਇਕੱਲੇ ਬਾਲ ਉਹ 'ਚ ਕਾਰ ਬਾਲ ਦੇ ਸੀਗੇ, ਕਿਉਂਕਿ ਮਲੇਰਕੋਟਲੇ ਏਜੰਸੀ 'ਚੋਂ ਵੀ ਨਹੀਂ ਮਿਲੇ ਸੀਗੇ ਬਾਲ। ਫਿਰ ਹੈੱਡ ਵਾਲਿਆਂ ਦਾ ਪਤਾ ਨਹੀਂ ਨਾ ਵੀ ਮੜਵਾ ਦੇਣ ਬਾਲ, ਇਹ ਕੋਈ ਗਲਤੀ ਹੋ ਜਾਏ। ਜੁਗਾੜ 'ਚ ਇਹੀ ਚੱਕਰ ਹੁੰਦਾ, ਇਹ 'ਚ ਖਾਸੇ ਗੇੜੇ ਲੱਗ ਜਾਂਦੇ ਨੇ। ਇੱਕ ਟਾਈਮ ਖੁੱਲ੍ਹਾ ਹੋਵੇ ਬੰਦੇ ਕੋਲੇ ਤਾਂ ਸਹੀ ਰਹਿੰਦਾ, ਨਹੀਂ ਇਹ ਬਾਹਲਾ ਕੋਈ ਸਹੀ ਕੰਮ ਨਹੀਂ ਹੁੰਦਾ ਜੁਗਾੜ ਵਾਲਾ। ਯਾਨੀ ਕਿ ਇਹ ਥੋੜ੍ਹੇ ਟਾਈਮ ਦਾ ਕੰਮ ਨਹੀਂ ਹੈਗਾ, ਵੀ ਇਹਦੇ ਲਈ ਟਾਈਮ ਆਪਾਂ ਨੂੰ ਖੁੱਲ੍ਹਾ ਚਾਹੀਦਾ। ਬਾਕੀ ਕਿਵੇਂ ਦੀ ਲੱਗੀ ਵੀਡੀਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।